ਅੱਜ Punjab ਵਿੱਚ ਆਮ ਆਦਮੀ ਪਾਰਟੀ ਨੂੰ 2 ਸਾਲ ਪੂਰੇ ਹੋ ਚੁੱਕੇ ਨੇ ਤੇ ਦੂਜੇ ਪਾਸੇ ਲੋਕ ਸਭਾ ਚੋਣਾਂ ਵੀ ਸਿਰ ਤੇ ਆ ਗਈਆਂ ਨੇ ਤੇ ਚੋਣ ਜਾਬਤਾ ਵੀ ਲੱਗ ਚੁੱਕਿਆ ਹੈ। ਸਾਡੇ ਨਾਲ ਹਰਪਾਲ ਸਿੰਘ ਚੀਮਾ, ਵਿੱਤ ਮੰਤਰੀ Punjab ਨੇ, ਉਹਨਾਂ ਨਾਲ ਅਸੀਂ ਗੱਲਬਾਤ ਕਰਦੇ ਹਾਂ ਕਿਸ ਤਰ੍ਹਾਂ ਜਿਹੜੀ ਹੈਗੀ ਹੈ ਰਣਨੀਤੀ ਬਣਾਈ ਗਈ ਹੈ, ਲੋਕ ਸਭਾ ਚੋਣਾਂ ਦੇ ਵਿੱਚ ਕਿਹੜੇ-ਕਿਹੜੇ ਮੁੱਦੇ ਲੈ ਕੇ ਜਿਹੜੇ ਹੈਗੇ ਆ ਲੋਕਾਂ ਦੇ ਵਿੱਚ ਆਉਣਗੇ। ਸਰ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ, ਧੰਨਵਾਦ।
ਹਰਪਾਲ ਜੀ, ਅੱਜ ਲੋਕ ਸਭਾ ਦਾ ਜਿਹੜਾ ਹੈਗਾ ਚੋਣ ਜਾਬਤਾ ਵੀ ਲੱਗ ਗਿਆ, ਤਿਆਰੀ ਸ਼ੁਰੂ ਹੋ ਗਈ ਹੈ, ਥੋੜ੍ਹੇ 2 ਸਾਲ ਵੀ ਪੂਰੇ ਹੋ ਗਏ, ਖੁਸ਼ੀ ਦੀ ਗੱਲ ਹੈ ਕਿਉਂਕਿ ਲੋਕਾਂ ਲਈ ਕੰਮ ਕੀਤੇ ਹੈਗੇ। ਕਿਸ ਤਰ੍ਹਾਂ ਦੀਆਂ ਜਿਹੜੀਆਂ ਗਰੰਟੀਆਂ ਜਿਹੜੇ ਤੁਸੀਂ ਐਲਾਨ ਕੀਤੇ ਸੀਗੇ ਉਹ ਕੀਤੀਆਂ ਗਈਆਂ ਪੂਰੀਆਂ?
ਦੇਖੋ, ਮੈਂ ਸਮਝਦਾ ਅੱਜ ਸਭ ਤੋਂ ਪਹਿਲਾਂ ਮੈਂ ਮੁਬਾਰਕਬਾਦ ਦੇਣੀ ਚਾਹੁੰਦਾ Punjab ਵਾਸੀਆਂ ਨੂੰ, ਦੇਸ਼ ਵਾਸੀਆਂ ਨੂੰ ਕਿ ਅੱਜ ਲੋਕਤੰਤਰ ਦਾ ਪਵਿੱਤਰ ਦਿਹਾੜਾ ਜਿਹੜਾ ਉਹ ਆ ਗਿਆ ਗਾ। ਹੁਣ ਲੋਕਾਂ ਨੂੰ ਚੰਗੇ ਤੇ ਮਾੜੇ 'ਚ ਪਰਖ ਕਰਨ ਦਾ ਸਮਾਂ ਆ ਗਿਆ ਕਿ ਭਾਰਤੀ ਜਨਤਾ ਪਾਰਟੀ ਨੇ 10 ਸਾਲਾਂ ਦੇ ਦੌਰਾਨ ਦੇਸ਼ ਨੂੰ ਕੀ ਅੱਗੇ ਲੈ ਕੇ ਗਏ ਨੇ ਜਾਂ ਪਿੱਛੇ ਲੈ ਗਏ ਨੇ। ਜੋ ਵਾਅਦੇ ਕਰਕੇ ਭਾਰਤੀ ਜਨਤਾ ਪਾਰਟੀ ਸੱਤਾ ਵਿੱਚ ਆਈ ਸੀਗੀ, ਕਿ ਉਹ ਵਾਅਦੇ ਪੂਰੇ ਹੋ ਗਏ ਜਾਂ ਨਹੀਂ ਹੋਏ। ਭਾਰਤੀ ਜਨਤਾ ਪਾਰਟੀ ਨੇ ਕਿਹਾ ਸੀਗਾ ਕਿ ਅਸੀਂ ਕਿਸਾਨਾਂ ਦੀ ਆਮਦਨ ਦੁੱਗਣੀ ਕਰ ਦਿਆਂਗੇ। ਭਾਰਤੀ ਜਨਤਾ ਪਾਰਟੀ ਬੁਰੀ ਤਰ੍ਹਾਂ ਫੇਲ ਹੋਈ ਆ। ਅੱਜ ਦੇਸ਼ ਦਾ ਕਿਸਾਨ ਚਾਹੇ ਦਿੱਲੀ ਆ, ਚਾਹੇ Punjab ਆ, ਚਾਹੇ ਯੂਪੀ ਆ, ਚਾਹੇ ਬਿਹਾਰ ਆ, ਉੱਥੇ ਧਰਨੇ ਦੇ ਰਿਹਾ ਹੈਗਾ, ਉੱਥੇ ਪ੍ਰੋਟੈਸਟ ਕਰ ਰਿਹਾ ਹੈਗਾ। ਅੱਜ ਭਾਰਤੀ ਜਨਤਾ ਪਾਰਟੀ ਨੇ ਕੀ ਕਿਹਾ ਸੀ 10 ਸਾਲ ਪਹਿਲਾਂ ਕਿ 2 ਕਰੋੜ ਨੌਜਵਾਨ ਮੁੰਡੇ ਕੁੜੀਆਂ ਨੂੰ ਨੌਕਰੀਆਂ ਮਿਲਣਗੀਆਂ। ਕੀ ਉਹ ਨੌਕਰੀਆਂ ਦੇਸ਼ 'ਚ ਮਿਲ ਗਈਆਂ? ਇਹ ਦੇਸ਼ ਦੇ ਲੋਕ ਜਾਣਨਾ ਚਾਹੁੰਦੇ ਨੇਗੇ। ਕਾਲਾ ਧਨ ਬਾਹਰ ਆ ਗਿਆ, 15-15 ਲੱਖ ਲੋਕਾਂ ਦੇ ਖਾਤੇ 'ਚ ਆ ਗਏ, ਮਹਿਲਾਵਾਂ ਦੀ ਆਮਦਨ ਦੁੱਗਣੀ ਹੋ ਗਈ। ਇੱਕ ਵੀ ਕੰਮ ਭਾਰਤੀ ਜਨਤਾ ਪਾਰਟੀ ਨੇ ਦੇਸ਼ ਦੇ ਅੰਦਰ ਨਹੀਂ ਕੀਤਾ, ਸਿਵਾਏ ਜੁਮਲੇ ਸੁਣਾਉਣ ਦੇ, ਸਿਵਾਏ ਝੂਠ ਬੋਲਣ ਦੇ। ਦੇਸ਼ ਦੇ ਪ੍ਰਧਾਨ ਮੰਤਰੀ ਜੀ, ਦੇਸ਼ ਦੇ ਵੱਡੇ ਵੱਡੇ ਜਿਹੜੇ ਭਾਰਤੀ ਜਨਤਾ ਪਾਰਟੀ ਦੇ ਨੇਤਾ ਨੇ, ਉਹ ਸਵੇਰੇ ਮੈਂ ਸਮਝਦਾ ਝੂਠ ਬੋਲਣ ਲਈ ਨਿਕਲਦੇ ਨੇ, ਸ਼ਾਮ ਨੂੰ ਝੂਠ ਬੋਲ ਕੇ ਘਰ ਨੂੰ ਮੁੜ ਜਾਂਦੇ ਨੇ। ਸੋ ਮੈਂ ਸਮਝਦਾ ਇਕਲੌਤੀ ਪਾਰਟੀ ਆ ਦੇਸ਼ ਦੇ ਅੰਦਰ ਆਮ ਆਦਮੀ ਪਾਰਟੀ ਆ, ਜਿਹਦੀ 10 ਸਾਲ ਦੀ ਉਮਰ ਆ, ਜਿਹੜੀ ਸਭ ਤੋਂ ਛੋਟੀ ਉਮਰ ਦੀ ਨੈਸ਼ਨਲ ਪਾਰਟੀ ਆ, ਔਰ ਦੋ ਰਾਜਾਂ 'ਚ ਆਮ ਆਦਮੀ ਪਾਰਟੀ ਦੀ ਸਰਕਾਰ ਆ ਔਰ ਦੋ ਰਾਜਾਂ 'ਚ ਅਸੀਂ ਵਿਪਕਸ਼ ਦੇ ਅੰਦਰ ਬੈਠੇ ਆ, ਔਰ ਸਭ ਤੋਂ ਅੱਛੀ ਪਰਫਾਰਮੈਂਸ ਮੈਂ ਸਮਝਦਾ ਦੇਸ਼ ਦੇ ਅੰਦਰ ਆਮ ਆਦਮੀ ਪਾਰਟੀ ਦੀ ਆ।
ਪਰ ਕੇਂਦਰ ਸਰਕਾਰ ਨੇ ਜਿਸ ਤਰ੍ਹਾਂ ਤੁਸੀਂ ਗੱਲ ਕਰੀ ਹੈ ਵੀ ਵੱਡੇ ਵੱਡੇ ਜੁਮਲੇ ਜਿਹੜੇ ਛੱਡੇ ਗਏ ਨੇ, ਪਰ ਡੀਜ਼ਲ ਪੈਟਰੋਲ ਦੇ ਰੇਟ ਹੈ ਜਿਹੜੇ ਹੁਣ ਘਟਾਉਣੇ ਸ਼ੁਰੂ ਕਰ ਦਿੱਤੇ, 5 ਸਾਲ ਲੋਕਾਂ ਦੇ ਉੱਤੇ ਪਏ ਰਹੇ, ਤਾਂ ਉਸ ਨੂੰ ਕਿਸ ਤਰ੍ਹਾਂ ਦੇਖ ਰਹੇ ਹੋ? ਕਿਉਂਕਿ ਇਲੈਕਸ਼ਨ ਦੇ ਦੌਰ ਦੇ ਸਮੇਂ ਹੀ ਘੱਟ ਵੱਧ ਕਿਉਂ ਕੀਤੇ ਜਾਂਦੇ ਰੇਟ?
ਦੇਖੋ, ਜਦੋਂ ਭਾਰਤੀ ਜਨਤਾ ਪਾਰਟੀ ਸੱਤਾ ਵਿੱਚ ਆਈ ਸੀ, ਉਸ ਤੋਂ ਬਾਅਦ ਹੁਣ ਤੱਕ ਘੱਟੋ ਘੱਟ 50% ਤੋਂ ਉੱਪਰ ਰੇਟ ਜਿਹੜੇ ਨੇ ਉਹ ਡੀਜ਼ਲ ਜਾਂ ਪੈਟਰੋਲ ਦੇ ਵਧੇ ਜਾਂ ਦੂਜੀਆਂ ਗੈਸਸ ਦੇ ਵਧੇ, ਤੇ ਅੱਜ ਉਹ 'ਚ 1 ਰੁਪਿਆ 2 ਰੁਪਿਆ ਘਟਾ ਕੇ ਭਾਰਤੀ ਜਨਤਾ ਪਾਰਟੀ ਕੀ ਚਾਹੁੰਦੀ ਹੈ? ਇੱਥੋਂ ਲੋਕ ਸਿਆਣੇ ਨੇਗੇ, ਲੋਕਾਂ ਨੂੰ ਪਤਾ ਹੈਗਾ ਕਿ ਭਾਰਤੀ ਜਨਤਾ ਪਾਰਟੀ 100 ਰੁਪਏ ਦਾ ਵਜਨ ਪਾ ਕੇ ਬਾਅਦ 'ਚ 2 ਰੁਪਏ ਘਟਾ ਕੇ ਕਹਿੰਦੇ ਅਸੀਂ ਘਟਾਤਾ। ਸੋ ਦੇਸ਼ ਦੇ ਲੋਕ ਬਿਲਕੁਲ ਜਾਣਦੇ ਨੇ। ਸੋ ਇਸ ਵਾਰ ਭਾਰਤੀ ਜਨਤਾ ਪਾਰਟੀ ਨੂੰ ਬੁਰੀ ਤਰ੍ਹਾਂ ਸਬਕ ਸਿਖਾਉਣਗੇ। ਆਮ ਆਦਮੀ ਪਾਰਟੀ ਜਿਹੜੀ ਆ ਉਹ ਵੱਡੀ ਜਿੱਤ ਪ੍ਰਾਪਤ ਕਰੂਗੀ। 2 ਸਾਲਾਂ ਦੇ ਵਿੱਚ ਸਰਦਾਰ ਭਗਵੰਤ ਸਿੰਘ ਮਾਨ ਜੀ ਨੇ Punjab ਦੇ ਅੰਦਰ ਵੱਡੇ ਵੱਡੇ ਇਤਿਹਾਸਕ ਫੈਸਲੇ ਕੀਤੇ। ਇਹ ਬਹੁਤ ਵੱਡਾ ਇਤਿਹਾਸਕ ਫੈਸਲਾ ਸੀ ਕਿ Punjab ਦੇ ਲੋਕਾਂ ਨੂੰ 300 ਯੂਨਿਟ ਅਸੀਂ ਮੁਫਤ ਬਿਜਲੀ ਦਿੱਤੀ ਆ Punjab ਦੇ ਹਰੇਕ ਘਰ ਨੂੰ, ਔਰ ਲਗਭਗ 90% ਲੋਕਾਂ ਦੇ ਘਰਾਂ ਦਾ ਬਿੱਲ ਜ਼ੀਰੋ ਆ ਰਿਹਾ। Punjab ਦੇ ਅੰਦਰ ਮੁਹੱਲਾ ਕਲੀਨਿਕ ਬਣ ਕੇ ਤਿਆਰ ਹੋ ਗਿਆ ਜੀ। 1 ਕਰੋੜ ਤੋਂ ਉੱਪਰ ਪੰਜਾਬੀਆਂ ਦਾ ਮੁਫਤ ਇਲਾਜ ਜਿਹੜਾ ਇਹਨਾਂ ਮੁਹੱਲਾ ਕਲੀਨਿਕਾਂ 'ਚ ਹੋ ਗਿਆ। ਅੱਜ Punjab ਦੇ ਸਕੂਲਾਂ ਦੇ ਅੰਦਰ ਸਕੂਲ ਆਫ ਐਮੀਨੈਂਸ 'ਚ ਸਾਡੇ ਸਕੂਲ ਤਬਦੀਲ ਹੋ ਰਹੇ ਨੇਗੇ, ਜਿੱਥੇ ਸਾਡੇ ਬੱਚੇ ਗੁਣਕਾਰੀ ਗੁਣਾਤਮਕ ਜਿਹੜੀ ਵਿੱਦਿਆ ਹਾਸਲ ਕਰਨਗੇ ਔਰ ਦੇਸ਼ ਦੇ ਵਿੱਚ ਵੱਡੇ ਵੱਡੇ ਅਹੁਦਿਆਂ ਤੇ ਪਹੁੰਚਣਗੇ। Punjab ਦੇ ਅੰਦਰ ਭ੍ਰਿਸ਼ਟਾਚਾਰ ਦਾ ਖਾਤਮਾ ਹੋ ਚੁੱਕਿਆ। 12,000 ਏਕੜ ਤੋਂ ਉੱਪਰ ਜ਼ਮੀਨ ਜਿਹੜੀ ਆ, ਉਹ Punjab ਸਰਕਾਰ ਨੇ ਜਿਹੜੇ ਗੈਰ ਮਤਲਬ ਕਬਜ਼ਾਕਾਰੀ ਲੋਕ ਸੀ, ਜਿਹੜੇ ਨਜਾਇਜ਼ ਕਬਜ਼ੇ ਕੀਤੇ ਹੋਏ ਸੀ, ਉਹਨਾਂ ਤੋਂ ਛੁਡਾ ਲਈ ਆ। ਔਰ Punjab ਦੇ ਅੰਦਰ ਪਹਿਲੀ ਸਰਕਾਰ ਆ ਜਿਹਨੇ 2 ਸਾਲਾਂ 'ਚ 42,000 ਨੌਕਰੀਆਂ ਦੇ ਕੇ ਅੱਜ ਲੋਕਾਂ 'ਚ ਅਸੀਂ ਜਾ ਰਹੇ ਹਾਂਗੇ। ਪਹਿਲੀ ਸਰਕਾਰ ਆ ਜਿਹਨੇ 12,000 ਤੋਂ ਉੱਪਰ ਅਧਿਆਪਕ ਪੱਕੇ ਕਰਕੇ ਅਸੀਂ ਲੋਕਾਂ 'ਚ ਜਾ ਰਹੇ ਹਾਂ। ਸਾਡਾ 2 ਸਾਲ ਦਾ ਇਤਿਹਾਸ ਆ। ਪੰਜ ਗਰੰਟੀਆਂ ਸਾਡੇ ਸੁਪਰੀਮੋ ਅਰਵਿੰਦ ਕੇਜਰੀਵਾਲ ਜੀ ਨੇ ਔਰ Punjab ਦੇ ਮੁੱਖ ਮੰਤਰੀ ਸਰ ਭਗਵੰਤ ਸਿੰਘ ਮਾਨ ਜੀ ਨੇ 2022 ਦੀ ਇਲੈਕਸ਼ਨ 'ਚ ਦਿੱਤੀਆਂ ਸੀ, ਜਿਹਦੇ ਵਿੱਚੋਂ ਚਾਰ ਗਰੰਟੀਆਂ ਅਸੀਂ 2 ਸਾਲ 'ਚ ਪੂਰੀਆਂ ਕਰ ਲਈਆਂ। ਇਸ ਤੋਂ ਬਾਅਦ ਮੈਂ ਸਮਝਦਾ ਕੋਈ ਵੀ ਪਾਰਟੀ ਜਿਹੜੀ ਪਾਰਟੀ ਸਰਕਾਰ ਕੰਮ ਨਹੀਂ ਕਰ ਸਕਦੀ। ਸੋ ਅਸੀਂ ਆਮ ਆਦਮੀ ਪਾਰਟੀ ਦਾ ਰਿਕਾਰਡ ਦੇਸ਼ ਦੇ ਲੋਕਾਂ ਦੇ ਸਾਹਮਣੇ ਆ ਔਰ Punjab ਦੇ ਲੋਕਾਂ ਦੇ ਸਾਹਮਣੇ ਆ।
ਬਿਲਕੁਲ, ਕੇਂਦਰ ਸਰਕਾਰ ਦੀ ਗੱਲ ਕਰੀਏ, ਭਾਜਪਾ ਲਗਾਤਾਰ ਆਮ ਆਦਮੀ ਪਾਰਟੀ ਦੇ ਲੀਡਰਾਂ ਨੂੰ ਦਿੱਲੀ ਦੇ ਵਿੱਚ ਈਡੀ ਦੇ ਜਿਹੜੇ ਸੰਮਣ ਭੇਜੇ ਜਾ ਰਹੇ ਆ। ਅਰਵਿੰਦ ਕੇਜਰੀਵਾਲ ਨੂੰ ਕਾਫੀ ਸੰਮਣ ਆਏ ਤੇ ਉਹ ਨਹੀਂ ਪਹੁੰਚੇ ਤੇ ਅੱਜ ਕੋਰਟ ਵੱਲੋਂ ਜਿਹੜੀ ਆ ਉਹਨਾਂ ਨੂੰ ਰਾਹਤ ਮਿਲੀ ਹੈ, ਕਿਸ ਤਰ੍ਹਾਂ ਦੀ?
ਦੇਖੋ, ਭਾਰਤੀ ਜਨਤਾ ਪਾਰਟੀ ਕਦੇ ਈਡੀ ਦੇ ਸਹਾਰੇ, ਕਦੇ ਸੀਬੀਆਈ ਦੇ ਸਹਾਰੇ ਦੇਸ਼ ਦੀ ਇਲੈਕਸ਼ਨ ਜਿੱਤਣਾ ਚਾਹੁੰਦੀ ਆ। ਜਿਹੜੇ ਆਪੋਜੀਸ਼ਨ ਦੇ ਲੀਡਰ ਨੇ, ਉਹਨਾਂ ਨੂੰ ਬਦਨਾਮ ਕਰਨਾ ਚਾਹੁੰਦੀ ਆ। ਝੂਠੇ ਫਰਜ਼ੀ ਕੇਸਾਂ ਦਾ ਸਹਾਰਾ ਲਿਆ ਜਾ ਰਿਹਾ। ਔਰ ਦੇਸ਼ ਦੇ ਅੰਦਰ ਮੈਂ ਸਮਝਦਾ ਭਾਰਤੀ ਜਨਤਾ ਪਾਰਟੀ ਦੇ ਰਾਜ ਵਿੱਚ ਲੋਕਤੰਤਰ ਖਤਰੇ ਵਿੱਚ ਆ। ਹੁਣ ਲੋਕਤੰਤਰ ਨੂੰ ਬਚਾਉਣ ਦਾ ਸਮਾਂ ਆ ਗਿਆ। ਜੋ ਸੰਵਿਧਾਨ ਬਾਬਾ ਸਾਹਿਬ ਭੀਮ ਰਾਓ ਅੰਬੇਡਕਰ ਜੀ ਨੇ ਕਿਹਾ ਸੀ, ਅੱਜ ਉਹਨੂੰ ਬਚਾਉਣ ਦਾ ਸਮਾਂ ਆ ਰਿਹਾ। ਅੱਜ ਦੇਸ਼ ਦਾ ਸੰਵਿਧਾਨ ਵੀ ਖਤਰੇ ਵਿੱਚ ਆ, ਅੱਜ ਦੇਸ਼ ਦਾ ਲੋਕਤੰਤਰ ਵੀ ਖਤਰੇ ਵਿੱਚ ਆ। ਸੋ ਮੈਂ ਬਿਲਕੁਲ ਮੈਨੂੰ ਪੂਰਨ ਆਸ ਆ, ਦੇਸ਼ ਦੇ ਲੋਕ ਜਦੋਂ ਵੀ ਇਹੋ ਜਿਹੀ ਕੋਈ ਵੀ ਪਾਰਟੀ ਇਸ ਤਰ੍ਹਾਂ ਖੜਾ ਕਰਦੀ ਹੈ ਤਾਂ ਦੇਸ਼ ਦੇ ਲੋਕ ਉਹਨੂੰ ਮੂੰਹ ਤੋੜ ਜਵਾਬ ਦਿੰਦੇ ਨੇ। ਸੋ ਇਸ ਵਾਰ ਭਾਰਤੀ ਜਨਤਾ ਪਾਰਟੀ, ਜਿਹੜੀ ਕਿ ਜੁਮਲਾ ਪਾਰਟੀ ਦੇ ਨਾਂ ਤੇ ਜਾਣੀ ਜਾਂਦੀ ਆ, ਉਹਨੂੰ ਸਬਕ ਸਿਖਾਉਣਗੇ ਔਰ ਆਮ ਆਦਮੀ ਪਾਰਟੀ ਜਿਹੜੀ ਉਹ ਸੱਤਾ ਵਿੱਚ ਆਊਗੀ।
Punjab 'ਚ 8 ਉਮੀਦਵਾਰ ਤੁਸੀਂ ਐਲਾਨ ਦਿੱਤੇ ਗਏ ਨੇ ਤੇ ਦੂਜੀ ਲਿਸਟ ਕਦੋਂ ਆਏਗੀ ਤੇ ਕਦੋਂ ਕਿੰਨੀਆਂ ਸੀਟਾਂ ਤੇ ਤੁਹਾਨੂੰ ਲੱਗਦਾ ਵੀ ਜਿੱਤ Punjab ਦੇ ਵਿੱਚ ਆਮ ਆਦਮੀ ਪਾਰਟੀ ਪ੍ਰਾਪਤ ਕਰੇ?
ਦੇਖੋ, ਅਸੀਂ 8 ਉਮੀਦਵਾਰ ਉਤਾਰ ਤੇ 5 ਸਾਡੇ ਬਾਕੀ ਨੇ ਕਿ 13 Punjab ਦੀਆਂ ਪਾਰਲੀਮੈਂਟ ਦੇ ਚੋਂ ਇਲੈਕਸ਼ਨ ਨੇ ਹੋਣਗੀਆਂ ਨੇਗੀਆਂ ਔਰ ਸਾਨੂੰ ਪੂਰਨ ਆਸ ਅਸੀਂ 13 ਦੇ 13 ਜਿੱਤਾਂਗੇ ਔਰ ਵਿਰੋਧੀ ਜਿਹੜੇ ਉਹ ਜ਼ੀਰੋ ਤੇ ਆਊਟ ਹੋਣਗੇ, ਕਿਉਂਕਿ ਆਮ ਆਦਮੀ ਪਾਰਟੀ ਜਿਹੜੀ ਉਹ ਪਾਰਟੀ ਜਿਹਨੇ ਕੰਮ ਕਰਕੇ ਦਿਖਾਏ ਨੇ ਲੋਕਾਂ ਨੂੰ, 2 ਸਾਲਾਂ 'ਚ ਕੰਮ ਹੋਏ ਨੇ ਕਿ ਅੱਜ ਪਿੰਡਾਂ ਦੇ ਅੰਦਰ ਜਿੰਨਾ ਥਾਵਾਂ ਦੇ ਉੱਤੇ ਨਹਿਰੀ ਪਾਣੀ ਨਹੀਂ ਪਹੁੰਚਦਾ ਸੀਗਾ, ਤੁਸੀਂ ਮੇਰੇ ਨਾਲ ਚੱਲਿਓ ਜਾਂ ਕਿਸੇ ਵੀ ਵਿਧਾਇਕ ਨਾਲ ਚੱਲਿਓ, ਅੱਜ 40-40 ਸਾਲਾਂ ਬਾਅਦ ਉਹਨਾਂ ਦੇ ਪਿੰਡਾਂ ਦੇ ਉਸ ਪੱਧਰ ਤੇ ਪਾਣੀ ਪਹੁੰਚ ਗਿਆ ਜਿੱਥੇ ਕਿਤੇ ਨਹਿਰੀ ਪਾਣੀ ਰੁਕਿਆ ਹੋਇਆ ਸੀ 40-40 ਸਾਲਾਂ ਬਾਅਦ। ਇਹ ਬਹੁਤ ਵੱਡੀ ਪ੍ਰਾਪਤੀ ਆ, ਕਿਉਂਕਿ ਸਾਡਾ ਧਰਤੀ ਹੇਠਲਾ ਪਾਣੀ ਬਚਾਉਣਾ ਸਰਦਾਰ ਭਗਵੰਤ ਸਿੰਘ ਮਾਨ ਜੀ ਦੀ ਪ੍ਰਾਇਓਰਟੀ ਹੈ ਕਿ Punjab ਦਾ ਧਰਤੀ ਹੇਠਲਾ ਜੇ ਪਾਣੀ ਬਚੂਗਾ ਤਾਂ Punjab ਜਿਹੜਾ ਉਹ ਤਰੱਕੀ ਕਰੂਗਾ।
ਬਿਲਕੁਲ, ਇਹ ਸਨ ਹਰਪਾਲ ਸਿੰਘ ਚੀਮਾ, ਜਿਨ੍ਹਾਂ ਨੇ ਦੱਸਿਆ ਹੈ ਕਿ ਸਾਡੇ ਵੱਲੋਂ ਜਿਹੜੀਆਂ ਆਮ ਆਦਮੀ ਪਾਰਟੀ ਨੇ ਗਰੰਟੀਆਂ ਦਾ ਐਲਾਨ ਕੀਤਾ ਸੀ, ਉਹ ਗਰੰਟੀਆਂ ਪੂਰੀਆਂ ਕਰਨੀਆਂ ਸ਼ੁਰੂ ਕਰ ਦਿੱਤੀਆਂ। ਇਸ ਦਾ ਫਾਇਦਾ ਸਾਨੂੰ ਲੋਕ ਸਭਾ ਚੋਣਾਂ ਦੇ ਵਿੱਚ ਹੋਵੇਗਾ ਤੇ ਆਉਣ ਵਾਲੇ ਸਮੇਂ ਦੇ ਵਿੱਚ 13-0 ਨਾਲ ਅਸੀਂ ਆਮ ਆਦਮੀ ਪਾਰਟੀ ਜਿੱਤ ਪ੍ਰਾਪਤ ਕਰੇਗੀ। ਅਨਿਲ ਜੈਨ, ABP Sanjha, Sangrur.